ਜ਼ਿਲ੍ਹਾ ਰੂਲਰ ਯੂਥ ਕਲੱਬ ਐਸੋਸੀਏਸ਼ਨ ਦੀ ਟੀਮ ਵੱਲੋਂ ਸਾਰਿਆਂ ਨੂੰ ਡਾਕਟਰ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ। ਸਾਡੀ ਐਸੋਸੀਏਸ਼ਨ ਵੱਲੋਂ ਅੱਜ ਦੇ ਦਿਨ ਤੇ ਮਰੀਜ਼ਾਂ ਤੇ ਡਾਕਟਰਾਂ ਦੇ ਸੰਬੰਧ ਨੂੰ ਹੋਰ ਮਜ਼ਬੂਤ ਬਣਾਉਣ ਦੇ ਕਦਮ ਵਜੋਂ ਅੱਜ ਅਸੀਂ ਚਾਰ ਡਾਕਟਰਾਂ ਦਾ ਸਨਮਾਨ ਕੀਤਾ, ਜਿਨ੍ਹਾਂ ਦੇ ਵਿੱਚ ਡਾਕਟਰ ਨਿਸ਼ਾਨ ਸਿੰਘ ਜੀ, ਡਾਕਟਰ ਮਾਨਵ ਜਿੰਦਲ ਜੀ, ਡਾਕਟਰ ਜਨਕਰਾਜ ਸਿੰਗਲਾ ਜੀ, ਆਰਸੀ ਜੈਨ ਬੁਢਲਾਡਾ। ਚਾਰੇ ਡਾਕਟਰ ਮਨੁੱਖਤਾ ਦੀ ਸੇਵਾ ਦੇ ਵਿੱਚ ਅਤੇ ਹਮੇਸ਼ਾ ਹੀ ਐਸੋਸੀਏਸ਼ਨ ਨੂੰ ਬਹੁਤ ਸਹਿਯੋਗ ਦਿੰਦੇ ਆ, ਕਿਉਂਕਿ ਜਦੋਂ ਵੀ ਕਦੇ ਕਿਸੇ ਮਰੀਜ਼ ਵਾਸਤੇ ਇਹਨਾਂ ਡਾਕਟਰਾਂ ਨੂੰ ਅਸੀਂ ਫੋਨ ਕਰਦੇ ਹਾਂ ਤਾਂ ਇਹ ਹਮੇਸ਼ਾ ਹੀ ਸਾਡੀ ਐਸੋਸੀਏਸ਼ਨ ਦਾ ਅਤੇ ਉਸ ਮਰੀਜ਼ ਦੀ ਸਾਂਭ ਸੰਭਾਲ ਦਾ ਬਹੁਤ ਵਧੀਆ ਤਰੀਕੇ ਨਾਲ ਦੇਖਭਾਲ ਕਰਦੇ ਆ। ਅਤੇ ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਐਸੋਸੀਏਸ਼ਨ ਵੱਲੋਂ ਕੋਸ਼ਿਸ਼ ਇਹੀ ਰਹੇਗੀ ਕਿ ਅਗਲੇ ਡਾਕਟਰ ਦਿਵਸ ਦੇ ਮੌਕੇ 'ਤੇ ਵਿਸ਼ਾਲ ਇਕੱਠ ਕਰਕੇ ਡਾਕਟਰਾਂ ਦਾ ਹੋਰ ਵਧੀਆ ਤਰੀਕੇ ਨਾਲ ਸਨਮਾਨ ਕਰੀਏ, ਤਾਂ ਜੋ ਉਹ ਆਪਣੀ ਡਿਊਟੀ ਵਧੀਆ ਤਰੀਕੇ ਦੇ ਨਾਲ ਨਿਭਾ ਸਕਣ। ਧੰਨਵਾਦ।
ਅੱਜ 1 ਜੁਲਾਈ ਦਾ ਜਿਹੜਾ ਦਿਨ ਹੈ, ਉਹਨੂੰ ਸਾਡੇ ਭਾਰਤ ਦੇ ਵਿੱਚ ਨੈਸ਼ਨਲ ਡਾਕਟਰ ਡੇ ਦੇ ਰੂਪ 'ਚ ਮਨਾਇਆ ਜਾਂਦਾ। ਇਹ ਦਿਨ ਇਸ ਲਈ ਮਨਾਇਆ ਜਾਂਦਾ 1 ਜੁਲਾਈ ਨੂੰ, ਤਾਂ ਜੋ ਕਿ ਪੂਰੇ ਦੇਸ਼ ਦੇ ਡਾਕਟਰਾਂ ਦਾ ਤੇ ਲੋਕਾਂ ਦਾ ਵਿਸ਼ਵਾਸ ਜਿਹੜਾ ਹੈ ਇੱਕ ਦੂਜੇ ਨਾਲ ਜੁੜਿਆ ਰਹੇ। ਡਾਕਟਰਸ ਵੀ ਸਮਾਜ ਦਾ ਹਿੱਸਾ ਹੀ ਨੇ, ਡਾਕਟਰਸ ਵੀ ਆਮ ਪਰਿਵਾਰਾਂ ਦੇ ਵਿੱਚੋਂ ਹੀ ਨੇ, ਪਰੰਤੂ ਕਿਤੇ ਨਾ ਕਿਤੇ ਡਾਕਟਰ ਦਾ ਤੇ ਮਰੀਜ਼ ਦਾ ਰਿਸ਼ਤਾ ਅਜਿਹਾ ਰਿਸ਼ਤਾ ਹੈ ਜਿਹੜਾ ਵਿਸ਼ਵਾਸ 'ਤੇ ਖੜ੍ਹਾ ਹੈ ਔਰ ਜਿਹਦੇ ਵਿੱਚ ਵਿਸ਼ਵਾਸ ਹੋਣਾ ਬਹੁਤ ਜ਼ਰੂਰੀ ਹੈ। ਬਹੁਤ ਹੀ ਪਵਿੱਤਰ ਰਿਸ਼ਤਾ ਹੈ, ਜਿਹਨੂੰ ਆਪਾਂ 9 ਮਾਸ ਦਾ ਰਿਸ਼ਤਾ ਕਹਿ ਸਕਦੇ ਹਾਂ। ਬਟ ਆਫ ਲੇਟ ਕੀ ਹੋਇਆ, ਕੁਛ ਸ਼ਰਾਰਤੀ ਐਲੀਮੈਂਟਸ ਨੇ ਕੁਛ ਇਸ ਤਰ੍ਹਾਂ ਦਾ ਮਾਹੌਲ ਕ੍ਰੀਏਟ ਕੀਤਾ ਜਿਹਦੇ ਨਾਲ ਡਾਕਟਰਾਂ ਦਾ ਜਿਹੜਾ ਰਿਸ਼ਤਾ ਮਰੀਜ਼ਾਂ ਨਾਲ ਇਹ ਥੋੜ੍ਹਾ ਜਿਹਾ ਕਮਜ਼ੋਰ ਹੋਇਆ। ਉਹਦੇ ਵਿੱਚ ਹੋ ਸਕਦਾ ਕਿਤੇ ਨਾ ਕਿਤੇ ਕੁਛ ਡਾਕਟਰਾਂ ਦਾ ਰੋਲ ਵੀ ਹੋਵੇ, ਪਰੰਤੂ ਅਸੀਂ ਇਸ ਦਿਨ 'ਤੇ ਕਸਮ ਖਾਂਦੇ ਹਾਂ ਕਿ ਪਰਮਾਤਮਾ ਸਾਡੇ 'ਤੇ ਇੰਨੀ ਕੁ ਮਿਹਰ ਕਰੇ ਵੀ ਅਸੀਂ ਡਾਕਟਰਾਂ ਵੱਲੋਂ ਉਹ ਰਿਸ਼ਤੇ ਨੂੰ ਮਜ਼ਬੂਤ ਬਣਾਉਣ ਵਿੱਚ ਹਰ ਕੋਸ਼ਿਸ਼ ਜਿਹੜੀ ਆ ਉਹ ਕਰੀਏ ਅਤੇ ਕਾਮਯਾਬ ਹੋਈਏ। ਅਤੇ ਐਵੇਂ ਅਸੀਂ ਸਮਾਜ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿੰਨੇ ਸਮਾਜਿਕ ਸੰਸਥਾਵਾਂ ਦੇ ਆਗੂ ਨੇ, ਸਮਾਜਿਕ ਸੰਸਥਾਵਾਂ ਦੇ ਮੈਂਬਰ ਸਾਹਿਬਾਨ ਨੇ, ਹੋਰ ਜਿਹੜੇ ਸਮਾਜ ਦੇ ਵਿੱਚ ਮਿਹਨਤ ਕਰਨ ਵਾਲੇ ਲੋਕ ਹੈ, ਉਹ ਵੀ ਅਜਿਹੇ ਮਾਹੌਲ ਬਣਾਉਣ ਕਿ ਜਿਹੜਾ ਇਹ ਪਬਲਿਕ ਵੱਲੋਂ ਵੀ ਡਾਕਟਰਾਂ ਦੇ ਵਿੱਚ ਜਿਹੜਾ ਵਿਸ਼ਵਾਸ ਹੈ ਉਹ ਦੁਬਾਰਾ ਰੀਗੇਨ ਕੀਤਾ ਜਾ ਸਕੇ। ਮੈਂ ਇਸ ਦਿਨ 'ਤੇ ਜਿੱਥੇ ਸਾਰੇ ਡਾਕਟਰਾਂ ਨੂੰ ਨੈਸ਼ਨਲ ਡਾਕਟਰ ਡੇ ਦੀਆਂ ਵਧਾਈਆਂ ਦਿੰਦਾ। ਉੱਥੇ ਸਾਰੇ ਲੋਕਾਂ ਦੀ ਚੰਗੀ ਸਿਹਤ ਦੀ ਕਾਮਨਾ ਕਰਦਾ। ਮੈਂ ਕਾਮਨਾ ਕਰਦਾ ਕਿ ਲੋਕ ਬਿਮਾਰ ਨਹੀਂ ਹੋਣੇ ਚਾਹੀਦੇ, ਕਿਉਂਕਿ ਬਿਮਾਰ ਲੋਕਾਂ ਦੀ ਨਹੀਂ, ਸਾਨੂੰ ਤੰਦਰੁਸਤ ਲੋਕਾਂ ਦੀ ਲੋੜ ਹੈ ਤਕੜਾ ਤੇ ਰੰਗਲਾ ਸਮਾਜ ਤੇ ਰੰਗਲਾ ਪੰਜਾਬ ਬਣਾਉਣ ਵਾਸਤੇ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਮੈਂ ਜਿਹੜਾ ਮੇਰਾ ਅੱਜ ਮਾਨ ਸਨਮਾਨ ਤੁਸੀਂ ਕੀਤਾ ਹੈ ਆਪਣਾ ਜਿਹੜਾ ਜ਼ਿਲ੍ਹਾ ਰੂਰਲ ਝੂਥ ਕਲੱਬ ਐਸੋਸੀਏਸ਼ਨ ਵੱਲੋਂ, ਮੈਂ ਇਹਦੇ ਲਈ ਤੁਹਾਡਾ ਬਹੁਤ ਹੀ ਆਭਾਰੀ ਹਾਂ ਤੇ ਅਸੀਂ ਰਲ ਮਿਲ ਕੇ ਇੱਕ ਅਜਿਹਾ ਮਾਹੌਲ ਬਣਾਵਾਂਗੇ ਜਿਹਦੇ ਵਿੱਚ ਨਾ ਡਾਕਟਰਾਂ ਨੂੰ ਪ੍ਰੋਬਲਮ ਆਵੇ ਤੇ ਨਾ ਹੀ ਮਰੀਜ਼ਾਂ ਨੂੰ ਪ੍ਰੋਬਲਮ ਆਵੇ। ਧੰਨਵਾਦ ਜੀ।